ਕਹਿੰਦੇ ਹਕ ਪਰਵਰ ਹਕ ਪਰਵਰ ਹਕ ਕੇਸ਼ ਗੁਰ ਕਰਤਾ ਹਰਾਈ ਕਹਿੰਦੇ ਗੁਰੂ ਹਰਾਈ ਸਾਹਿਬ ਜੀ ਸਭ ਕਰਨ ਦੇ ਸਮਰੱਥ ਨੇ ਸੱਚੇ ਨੇ ਹਕ ਕਹਿੰਦੇ ਪਰਮਾਤਮਾ ਨੂੰ ਹਕ ਪਰਵਰ ਹਕ ਕੇਸ਼ ਗੁਰ ਕਰਤਾ ਹਰਾਈ ਸੁਲਤਾਨ ਹਮ ਦਰਵੇਸ਼ ਉਹ ਸੁਲਤਾਨ ਬਾਦਸ਼ਾਹ ਵੀ ਨੇ ਦਰਵੇਸ਼ ਫਕੀਰ ਵੀ ਨੇ ਸੁਲਤਾਨ ਹਮ ਦਰਵੇਸ਼ ਗੁਰ ਕਰਤਾ ਹਰਦਾਈ ਭਾਈ ਨੰਦਨਾਲ ਜੀ ਵਿਕਟੇ ਪਿਆਰ ਦੇ ਵਿੱਚ ਗੁਰਮੁਖੋ ਗੁਰ ਹਰੇ ਸਭ ਜੀ ਵਡਿਆਈ ਕਰਦੇ ਨੇ ਪੱਗਾਂ ਵਾਲਿਓ ਅੱਜ ਦੂਰੋਂ ਦੂਰੋਂ ਸੰਗਤਾਂ ਸਤਿਗੁਰ ਦੀ ਜ਼ਿਆਰਿਆਂ ਵਾਸਤੇ ਆਉਂਦੀਆਂ ਨੇ ਭਾਈ ਕਾਲਾ ਵੀ ਜਿਸ ਵੇਲੇ ਸਤਿਗੁਰ ਦੀ ਸੰਗਤ ਵਿੱਚ ਆਇਆ ਹੈ ਨਾ ਸਤਿਗੁਰ ਦੀ ਸ਼ਰਨ ਵਿੱਚ ਆਇਆ ਭਾਈ ਕਾਲਾ ਦੋ ਬੱਚਿਆਂ ਨਾਲ ਲੈ ਕੇ ਆਇਆ ਜੀ ਦੋ ਬੱਚਿਆਂ ਨੂੰ ਇੱਕ ਨੇ ਸੱਜਾ ਹੱਥ ਫੜਿਆ ਤੇ ਸੱਜੇ ਹੱਥ ਦੀ ਉਂਗਲ ਬੜੀ ਇੱਕ ਨੇ ਖੱਬੇ ਹੱਥ ਦੀ ਉਂਗਲ ਬੜੀ ਹੋਈ ਹੈ ਸਾਹਮਣੇ ਗੁਰੂ ਹਰਿਐਸ ਜੀ ਬੈਠੇ ਸੰਗਾਸਨ ਤੇ ਇਸੇ ਤਰ੍ਹਾਂ ਸੰਗਤਾਂ ਬੈਠੀਆਂ ਹੋਈਆਂ ਨੇ ਭਾਈ ਕਾਲੇ ਨੇ ਆ ਕੇ ਨਮਸਕਾਰ ਕੀਤੀ ਉਹ ਬੱਚਿਆਂ ਨੇ ਨਮਸਕਾਰ ਕੀਤੀ ਤੇ ਬੱਚੇ ਆ ਕੇ ਪਤਾ ਕੀ ਕੀਤਾ ਸਤਗੁਰ ਦੇ ਸਨਮੁਖ ਇਹ ਸਿਖਾ ਕੇ ਲਿਆਏ ਸੀ ਬਰੋਂ ਇਹਦੇ ਭਤੀਜੇ ਸਨ ਭਾਈ ਕਰਮਚੰਦ ਦੇ ਇਹ ਪੁੱਤਰ ਸਨ ਕਰਮਚੰਦ ਗੁਰੂ ਕੋ ਚੜਾਈ ਕਰ ਚੁੱਕਿਆ ਸੀ ਮਰ ਚੁੱਕਿਆ ਸੀ ਕਰਮਚੰਦ ਇਹ ਆਪਣੇ ਭਤੀਜੇ ਨੂੰ ਸਤਗੁਰ ਦੀ ਸ਼ਰਨ ਵਿੱਚ ਲੈ ਕੇ ਆਇਆ ਜਦੋਂ ਸਤਗੁਰ ਉਹ ਲਾਕੇ ਚ ਗਏ ਸਤਗੁਰ ਦੀ ਸ਼ਰਨ ਵਿੱਚ ਲੈ ਕੇ ਆਇਆ ਤੇ ਇਹਦੇ ਭਤੀਜੇ ਨੇ ਪਤਾ ਕੀ ਕੀਤਾ ਆਪਣੇ ਢਿੱਡ ਵਜਾਉਣਾ ਸ਼ੁਰੂ ਕਰਤਾ ਦੋਨੋਂ ਆ ਢਿੱਡਰ ਤੇ ਮਾਰਦੇ ਨੇ ਜਿੱਦਾਂ ਬੰਦਾ ਇੱਕ ਤਬਲਾ ਜਾਂ ਢੋਲਕ ਵੀ ਵਜਾਉਂਦਾ ਨਾ ਆਕੇ ਢਿੱਡ ਵਜਾਉਂਦੇ ਨੇ ਤਾਂ ਉਸ ਵੇਲੇ ਗੁਰਹਾੜਾ ਸਾਹਿਬ ਜੀ ਕਹਿੰਦੇ ਭਾਈ ਕਾਲੇ ਇਹ ਕੀ ਗੱਲ ਇਹ ਬੱਚੇ ਢਿੱਡ ਕਿਉਂ ਵਜਾਉਂਦੇ ਪਏ ਨੇ ਢਿੱਡ ਤੇ ਹੱਥ ਕਿਉਂ ਮਾਰਦੇ ਪਏ ਨੇ ਤਾਂ ਉਸ ਵੇਲੇ ਭਾਈ ਕਾਲਾ ਕਹਿੰਦਾ ਸਤਿਗੁਰੂ ਇਹ ਭੁੱਖੇ ਨੇ ਇਹ ਤੇਰੀ ਸ਼ਰਨ ਵਿੱਚ ਆਏ ਨੇ ਹੁਣ ਇਹ ਆਕੇ ਢਿੱਡ ਵਜਾ ਰਹੇ ਨੇ ਜੇ ਸਤਿਗੁਰੂ ਕਿਰਪਾ ਕਰੋ ਇਹੋ ਜੀ ਬਿਦ ਬਣਾਓ ਸਾਡਾ ਢਿੱਡ ਭਰ ਜਾਵੇ ਅਸੀਂ ਰਾਜ ਜਾਈਏ ਪਿਆਤ ਦੇ ਗਰੀਬ ਨੇ ਮੇਰਾ ਭਰਾ ਕਰਮਚੰਦ ਉਚੜਾਈ ਕਰ ਚੁੱਕਿਆ ਮਹਾਰਾਜ ਜੀ ਤੇ ਉਹਦੇ ਬੱਚੇ ਨੇ ਤੇ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਇਹ ਗੁਰਨਾਨਕ ਦੀ ਸ਼ਰਨ ਵਿੱਚ ਆਏ ਨੇ ਇਹ ਗੁਰਨਾਨਕ ਦੀ ਸ਼ਰਨ ਵਿੱਚ ਆਏ ਨੇ ਉਹ ਭਾਈ ਕਾਲੇ ਇਹ ਬੱਚੇ ਨੂੰ ਕਿਹਾ ਢਿੱਡ ਨਾ ਵਜਾਉਣ ਇਹ ਗੁਰਨਾਨਕ ਦੀ ਸ਼ਰਨ ਵਿੱਚ ਆਏ ਨੇ ਪਿੰਨਾ ਤੇ ਰਾਜ ਭਾਗ ਮੰਨਣਾ ਹੈ ਇੰਨਾ ਨੇ ਰਾਜ ਭਗ ਮੰਨਣਾ ਹੈ ਐਡੀ ਕਿਰਪਾ ਹੋਵੇਗੀ ਐਡੀ ਕਿਰਪਾ ਹੋਵੇਗੀ ਕਿ ਦੂਜੇ ਦਾ ਢਿੱਡ ਭੜਨ ਵਾਲੇ ਬਣ ਜਾਣਗੇ ਬੋਲੇ ਈਸੋਣ ਹਾਲ ਸਤਿ ਸ੍ਰੀ ਅਕਾਲ ਗੁਰਮੁਖੋ ਫਿਰ ਸਤਿਗੁਰ ਦੀ ਇਹੋ ਜੀ ਕਿਰਪਾ ਹੋਈ ਨਾਭਾ ਪਟਿਆਲਾ ਗੁਰਮੁਖੋ ਇਹ ਫੂਲਕਿਆਂ ਵਾਲੀ ਜੋ ਗੁਰਮੁਖੋ ਰਸਤੇ ਹੈ ਉਹ ਫਿਰ ਗੁਰਮੁਖੋ ਹੋਂ ਵਿੱਚ ਆਈਆਂ ਵੇਖੋ ਕਿਰਪਾ ਕਿਹਦੀ ਗੁਰੂ ਹਰਿ ਦਾਸ ਸਾਹਿਬ ਜੀ ਦੀ ਆਵੇ ਤੁਸੀਂ ਸਤਿਗੁਰੂ ਰੱਜੀ ਰੋਟੀ ਖਾ ਲਈਏ ਢਿੱਡ ਭੜਕੇ ਰੋਟੀ ਖਾ ਲਈਏ ਪਰ ਗੁਰੂ ਹਰਿਐ ਸਭ ਐਡੇ ਦਿਆਲੂ ਐਡੇ ਦਿਆਲੂ ਸਤਿਗੁਰੂ ਜੀ ਦੀ ਅੱਖ ਲੱਗੇ ਤੁਸੀਂ ਤਾਂ ਰਾਜ ਭਾਗ ਮੰਨਣਾ ਹੈ ਰਾਜ ਭਾਗ ਬਖਸ਼ਿਸ਼ ਤੇ ਪਰਦੇ ਦਾ ਪੇਖਾਰੀ ਤੇ ਰਾਜ ਕਰਾਵੇ ਕੋਈ ਆਵੇ ਇਸੇ ਸ਼ਰਨ ਵਿੱਚ ਪਿਆਰ ਦੇ ਨਾਲ ਗੁਰੂ ਕੋਲ ਫਿਰ ਬੜੋ ਹੱਕ ਪਰ ਬੜ ਹਕੀਸ਼ ਗੁਰੂ ਕਰਤਾ ਹਰਦਾਇ ਸੁਲਤਾਨ ਹਮ ਦਰਵੇਸ਼ ਗੁਰੂ ਕਰਤਾ ਹਰਦਾਇ ਜਦੋਂ ਇਹ ਗੱਲ ਦਾ ਪਤਾ ਲੱਗਾ ਭਾਈ ਕਾਲੇ ਦੀ ਘਰ ਵਾਲੀ ਨੂੰ ਇਦਾਂ ਭਾਈ ਕਾਲੇ ਦੇ ਭਤੀਜਿਆਂ ਨੂੰ ਸਤਬੂ ਨੇ ਇਹ ਬਖਸ਼ਿਸ਼ ਕਰ ਦਿੱਤੀ ਆ ਉਹ ਕਹਿੰਦੀ ਆਪਣੇ ਪੁੱਤਰਾਂ ਨੂੰ ਲੈ ਕੇ ਜਾਓ ਇਦਾਂ ਦੇ ਬਖਸ਼ਿਸ਼ ਹੋਵੇ ਉਹ ਅਗਲੇ ਦਿਨ ਨਾ ਭਾਈ ਕਾਲਾ ਆਪਣੇ ਬੱਚਿਆਂ ਨੂੰ ਲੈ ਕੇ ਗਿਆ ਜੀ ਤੇ ਗੁਰੂ ਹਰਿਐਸਰ ਜੀ ਕਹਿੰਦੇ ਆਹ ਭਾਈ ਕਾਲੇ ਜਿਹੜੀ ਕਿਰਪਾ ਕੱਲ ਵਰਤਨੀ ਸੀ ਉਹ ਵਰਤ ਗਈ ਆ ਹੁਣ ਤੂੰ ਆਪਣੇ ਬੱਚਿਆਂ ਨੂੰ ਲੈ ਕੇ ਆਇਆ ਇਹ ਵੀ ਰੋਟੀ ਤੋਂ ਆਤਰ ਨਹੀਂ ਆਉਣਗੇ ਪਰ ਰਾਜ ਭਾਗ ਉਹਨਾਂ ਦੀ ਝੋਲੀ 'ਚ ਪੈ ਚੁੱਕਿਆ ਹੈ ਜ਼ਿਆਸਤਾਂ ਦੇ ਮਾਲਕ ਉਹ ਬਣਨਗੇ ਪਰ ਤੇਰੇ ਬੱਚੇ ਵੀ ਰੋਟੀ ਤੋਂ ਆਤਰ ਨਹੀਂ ਹੋਣਗੇ ਪਾਲ ਕਿਸੇ ਦੇ ਮਥਾਜ ਨਹੀਂ ਹੋਣਗੇ ਵੇਖੋ ਉਹਨਾਂ ਦੇ ਵੀ ਕਿਰਪਾ ਕਰ ਦਿੱਤੀ